ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ lovepreet Thiara YouTube channel. ਤੇ ਗੰਨੇ ਦੀ ਛਿਲਾਈ ਹੋ ਗਈ ਸ਼ੁਰੂ ਤੇ ਆ ਲੱਗਾ ਭਾਊ ਭਰਾ ਚੁੱਕਣ। ਆਪਾਂ ਥੋੜ੍ਹਾ ਲੇਟ ਹੋ ਗਏ ਵੀਡੀਓ ਬਣਾਉਣ 'ਚ, ਤਾਂ ਲੱਗਾ ਲੱਗਾ ਜ਼ੋਰ ਵਿਖਾਉਣ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਇੱਥੇ ਰੱਖ, ਇੱਥੇ। ਤੇ ਕਰਤਾ ਸ਼ੁਰੂ ਤੇ ਲੋਡ ਲੱਗੇ ਕਰਨ। ਥੋੜ੍ਹਾ ਲੇਟ ਹੋ ਗਏ ਬਣਾਉਣ 'ਚ ਵੀਡੀਓ, ਥੋੜ੍ਹਾ ਜਿਹਾ ਬਿਜ਼ੀ ਸੀ ਕੰਮ ਕਾਰ ਦੇ ਵਿੱਚ। ਖਿੱਚ ਲਓ, ਖਿੱਚ ਲਓ, ਖਿੱਚ ਲਓ, ਖਿੱਚ ਲਓ ਕੰਮ। ਆਹ 95 ਸਾਡਾ ਭਾਰਾ ਬੜਾ ਡਿੱਗ ਪਿਆ ਸੀਗਾ। ਆਹ ਮੋਟਰ ਨੇ ਟੋਆ ਪਾਇਆ। ਇਹ ਸਮਰਸੀਬਲ ਮੋਟਰ ਜਿੱਥੇ ਚੱਲਦੀ ਹੈ, ਪਾਉਂਦੀ ਪੂਰਾ ਖਾਰ। ਇਹ 95 ਆਪਣਾ ਖੜ੍ਹਾ ਵਿੱਚ ਅੱਧਾ ਡਿੱਗ ਪਿਆ ਆ, ਭਾਰਾ ਵਾ ਜ਼ਿਆਦਾ ਸੀਗਾ। ਤਾਂ ਇਹ ਹੁਣ ਲੱਗ ਪਿਆ। ਇਹ ਹੁਣ ਆਪਾਂ ਵਾਹ ਦੇਣਾ ਇੱਥੋਂ ਸਾਰਾ। ਆਹ ਵੇਖ, ਕਹਿੰਦੇ ਤੁਹਾਡੇ ਬੰਦਿਆਂ ਦੇ ਢਿੱਡ ਨਹੀਂ ਹੁੰਦੇ, ਆਹ ਵੇਖ। ਖਿੱਚ ਲਿਆਈ ਉਹਨੇ, ਆਹ ਵੇਖ। ਖਿੱਚਿਆ ਨਹੀਂ ਗੱਲ ਬਣਨੀ ਇਹ ਕੰਮ। ਇਹ ਲਓ ਜੀ, ਕਰਤਾ ਸ਼ੁਰੂ। ਖਿੱਚੀ ਚੱਲ, ਖਿੱਚੀ ਚੱਲ, ਖਿੱਚੀ ਚੱਲ, ਜ਼ੋਰ ਲਾ ਕੇ। ਥੋੜ੍ਹੇ ਜਿਹੇ ਇੱਥੋਂ ਪਾ ਲੈਣੇ ਆ, ਬਾਕੀ ਆਪਾਂ ਉੱਧਰੋਂ ਭਰ ਲੈਣਾ ਸਾਰਾ। ਇਹ 38 ਸੀਗਾ ਗੰਨਾ ਤੇ ਇਹਨੂੰ ਥੋੜ੍ਹੀ ਜਿਹੀ ਪ੍ਰੋਬਲਮ ਕਰਕੇ ਥੋੜ੍ਹਾ ਗੰਨਾ ਖੱਟਾ ਕਰਦਾ, ਪਰ ਵੈਸੇ ਫਿਰ ਵੀ ਠੀਕ ਹੈ ਗੰਨਾ। ਇਹ ਉਹ ਖੱਤੇ ਨਾਲੋਂ ਆਹ ਗੰਨਾ ਫਿਰ ਵੀ ਠੀਕ ਹੈ। ਉਹ ਖੱਤੇ 'ਚ ਬਿਮਾਰੀ ਜ਼ਿਆਦਾ ਸੀਗੀ। ਆਹ ਤਾਂ ਫਿਰ ਵੀ ਕੱਦ ਬਹੁਤ ਵਧੀਆ, ਡਿੱਗਾ ਗੰਨਾ ਇਹਦੇ। ਬਾਕੀ ਇੱਥੇ ਪੁੱਟ ਕੇ ਹੁਣ 95 ਲਾਉਂਦੇ ਆ। ਹੁਣ 95 ਲਾ ਦੇਣਾ। ਤੂੰ ਵਿਹਲਾ ਨਹੀਂ ਹੈਗਾ, ਫਿਰ ਸਾਨੂੰ ਆਪ ਹੀ ਲਾਉਣਾ ਪੈਣਾ। ਤੇ ਫੜ ਕੇ ਸੁੱਟ ਦੇ ਵਿੱਚ ਤੇ।
सरपंच साहब बेइज्जती कर रहे हैं ना।
ਕੰਮ ਨਿਬੜਿਆ, ਐਵੇਂ ਭਰੇ ਬੰਨ੍ਹਣ ਦੇ ਉਦੋਂ ਦੇ। ਗੜਾਸਾ ਇਹਨੇ ਚਲਾਉਣਾ ਫਿਰ ਐਤਕੀਂ ਨਾ?
ਨਹੀਂ।
ਹਾਂ।
ਲੋਡ ਵੀ ਕਰਦਾ, ਗੜਾਸੇ ਵੀ ਚਲਾਉਣਾ, ਭਰੀਆਂ ਵੀ ਢੋਣਾ, ਸਾਰੇ।
ਸਾਰਾ ਕੰਮ ਕਰਨਾ।
ਚੁੱਕਣਾ ਵੀ ਹੈ।
ਚੁੱਕਣਾ, ਛਿੱਲਣਾ ਵੀ ਹੈ।
ਛਿੱਲਣਾ ਚੱਕਣਾ ਵੀ ਹੈ।
ਵੱਢਣਾ ਵੀ ਹੈ। ਵੱਢਣਾ ਵੀ ਹੈ।
ਵੱਢਣਾ ਵੀ ਹੈ। ਕੱਲ੍ਹ ਵਾਢੀ ਕਰ ਰਿਹਾ ਥਾ।
ਹਾਂ। ਬੰਦਾ ਕਰਨਾ ਪੈਣਾ, ਕਰਿਆਂ ਬਗੈਰ ਸਰਨਾ ਵੀ ਹੈ ਨਹੀਂ।
ਸਾਰਾ ਹੀ ਕਰਨਾ ਪੈਂਦਾ। ਹਾਂਜੀ, ਹਾਂਜੀ।
ਆਹੋ, ਭਰਾ ਥੋੜ੍ਹਾ ਜਿਹਾ ਪਿੱਛੇ ਰੱਖੀਂ। ਹੋਰ ਭਾ, ਕੀ ਹਾਲ ਏ? ਹੋਰ ਠੀਕ ਠਾਕ। ਸਿਹਤਾਂ? ਵਧੀਆ, ਵਧੀਆ। ਹਾਂ, ਵਧੀਆ ਵਧੀਆ। ਸੈਰ ਕਰਨ ਦੇ। ਹੁਣ ਬਾਕੀ ਲੋਡ ਆਪਾਂ ਇੱਥੋਂ ਕਰ ਲੈਣਾ ਸਾਰਾ। ਇੱਥੇ ਲਾ ਕੇ ਟਰੈਕਟਰ ਸਾਈਡ ਤੇ। ਆ ਘਰੇ ਆਏ ਨੇ ਬੈਂਕ ਵਾਲੇ, ਕਹਿੰਦੇ ਜੀ ਸਰਪੰਚ ਸਾਹਿਬ ਤੁਹਾਡੇ ਸਾਈਨ ਚਾਹੀਦੇ ਆ। ਹਾਂ। ਬਹੁਤ ਏ। ਟਰਾਲਾ ਬਰਾਬਰ ਕਰ ਲੈਣਾ। ਕਰ ਲਓ, ਕਰ ਲਓ, ਮੈਂ ਆ ਗਿਆ ਘਰੋਂ ਕਿਆ। ਕਰੀ ਜਾਂਦਾ ਲੋਡ। ਖੇਦੋ, ਖੇਦੋ, ਖੇਦੋ। ਚਾਹ ਫੜੋ। ਲਓ ਜੀ, ਇੰਨਾ ਕੁ ਲੱਦ ਲਿਆ, ਬਾਕੀ ਚੋਬਰ ਖਿੱਚੀ ਜਾਂਦੇ ਆ। ਆਹ ਇੱਕ ਸੂਰਾਂ ਦਾ ਕੰਮ ਲੱਗ ਲੱਗ ਗਿਆ, ਸੂਰ ਖਾ ਕੇ ਲੱਗ ਲੱਗ ਫੇਰ ਦੁਬਾਰਾ ਬੀਜੀ। ਤੇ ਇਹਨੂੰ ਖਿੱਚ ਲਓ, ਖਿੱਚ ਲਓ, ਖਿੱਚ ਲਓ। ਆਹ ਵੇਖੋ ਜੀ, 95 ਗੰਨਾ ਵੱਖਰਾ ਹੀ ਦਿਖਦਾ ਪਿਆ ਪਿੱਛੇ। ਦੇਸੀ, ਮੈਂ ਕਿਹਾ 95 ਪਿੱਛੇ।
ਮਾਰੀ ਇੱਕ ਡੱਸਾ ਹੋਰ। ਹਾਂਜੀ, ਤੇ ਆਪਾਂ ਲੋਡ ਕਰ ਲਈ ਏ ਟਰਾਲੀ। ਆਪਾਂ ਹੁਣ ਬਾਬੇ ਦਾ ਨਾਂ ਲਈਏ ਤੇ ਤੋਰਨ ਦਾ ਕੰਮ ਕਰੀਏ। ਹੈਂ? ਕੋਈ ਨਹੀਂ, ਰਹਿਣ ਦੇ ਸੇਹੇ ਨੂੰ। ਰਹਿਣ ਦੇ, ਰਹਿਣ ਦੇ, ਨਿਆਰੇ ਲੈਣ ਦੇ। ਲੈ ਕੇ ਬਾਬੇ ਦਾ ਨਾਮ, ਪਾਤਸ਼ਾਹ ਧੰਨ ਗੁਰੂ ਰਾਮਦਾਸ ਜੀ।
ਪਰਚੀ ਚੈੱਕ ਹੋ ਰਹੀ ਏ। ਆਪਾਂ ਪਹੁੰਚ ਗਏ ਮਿੱਲ। ਓਏ ਹੋਏ, ਠੰਡ ਓਏ। ਓਏ ਤਾਂ ਵੇ।
ਅਸੀਂ ਤਾਂ ਗੱਡੀ 'ਚ ਆਏ, ਨਿੱਘੇ ਹੋ ਗਏ। ਭੈਣ, ਟਰੈਕਟਰ ਤੇ ਠੰਡ ਵਾਕਿਆ ਬੜੀ ਲੱਗੀ।
ਹੋਰ ਕੀ, ਬਰਫ਼ ਪੈਂਦੀ ਏ।
ਭਾਜੀ, ਤੋੜਦਾ। ਸੂਈ ਤਾਂ ਐ ਆਂਦੀ, ਕੱਪੜੇ ਤੋਂ ਵੀ ਐ ਨਹੀਂ ਜਾਂਦੀ।
ਬਹੁਤ ਤੋੜਦਾ ਉਹ। ਲਓ ਜੀ, ਇੱਥੇ ਹੁਣ ਟਰਾਲੀਆਂ ਵਾਰੋ ਵਾਰੀ ਅੰਦਰ। ਤੇ ਉਹ ਉੱਥੇ ਵੇਖੀਂ ਜੱਸਾ ਅੰਦਰ ਹੀ ਏ। ਤੁਰੀਆਂ ਜਾਂਦੀਆਂ ਹੌਲੀ ਹੌਲੀ ਅੰਦਰ, ਫਿਰ ਜਾ ਕੇ ਗੇਟ 1 ਨੰਬਰ ਤੇ। ਇੱਥੋਂ ਐਂਟਰੀ ਇੱਥੋਂ ਹੀ ਏ ਗੰਨਿਆਂ ਦੀ ਟਰਾਲੀ ਦੀ। ਬਾਕੀ ਤੁਹਾਨੂੰ ਵਿਖਾਉਂਦੇ ਫਿਰ ਅੱਗੇ ਅੱਗੇ ਸਾਰਾ ਕੁਛ। ਲਓ ਜੀ, ਹੁਣ ਆਪਣੀ ਵਾਰੀ ਵੀ ਆ ਗਈ ਬਸ। ਆਹ ਅੰਦਰੋਂ ਖਾਲੀ ਟਰਾਲੀ ਹੁੰਦੀਆਂ, ਆਹ ਆ ਗਈ ਮਸ਼ੀਨ ਵਾਲੀ ਟਰਾਲੀ, ਜਿਹੜੀ ਹਾਰਵੈਸਟਰ ਤੇ ਚੱਲਦੀ ਨਾਲ। ਅੰਦਰ ਏ। ਲਓ ਜੀ, ਇੱਥੇ ਪਰਚੀ ਤੇ ਟੋਕਨ ਨੰਬਰ ਲੱਗਦਾ ਇੱਕ। ਤੇ ਤੁਰੀ ਜਾਂਦੀਆਂ, ਯਾਰਡ ਲੱਗਾ।
ਪੱਕਾ ਤੇ ਥੱਲੇ ਕੱਚਾ ਯਾਰਡ ਆ। ਤੇ ਆਹ ਨਹੀਂ ਰਾਹ ਸਹੀ ਕੀਤਾ, ਬਾਕੀ ਸਾਰਾ ਸੀਗਾ, ਫਿਰ ਵੀ ਚਲੋ ਐਤਕੀਂ ਥੋੜ੍ਹਾ ਪੱਥਰ ਜਿਹਾ ਪਾ ਤਾ ਇਹਨਾਂ ਨੇ। ਤੇ ਆਹ ਇੱਥੇ ਲੱਗੀਆਂ ਲਾਈਨਾਂ 'ਚ ਟਰਾਲੀਆਂ, ਆਪਣੀ ਆਪਣੀ ਵਾਰੀ ਕੀ ਉਡੀਕ ਕਰ ਰਹੀਆਂ। ਤੇ ਬਾਕੀ ਹੌਲੀ ਹੌਲੀ ਮਾੜਾ ਢਿੱਲੋਂ ਸਾਹਿਬ ਨੂੰ ਵੇਖ ਲਈਏ ਪਿੱਛੇ। ਇੱਥੇ ਰਹੇ। ਆਹ ਸ਼ਰਾਬ ਮਿੱਲ ਸੀ ਇੱਧਰਲੇ ਪਾਸੇ, ਇੱਥੋਂ ਸੀਰਾ ਜਾਂਦਾ ਪਾਈਪਾਂ ਦੇ ਵਿੱਚੋਂ ਦੀ। ਸ਼ਾਇਦ ਬੰਦ ਹੋ ਗਈ ਮਿੱਲ ਹੁਣ, ਤੇ ਮਿੱਲ ਨਹੀਂ ਚੱਲਦੀ। ਆਹ ਸਭ ਟਰਾਲੀਆਂ ਲੱਗੀਆਂ ਨੇ, ਸਾਡੀ ਇਹਨਾਂ ਤੋਂ ਬਾਅਦ ਚ ਵਾਰੀ ਹੋਣੀ। ਜਿੱਦਾਂ ਇੱਕ ਲਾਈਨ ਖਾਲੀ ਹੋ ਗਈ, ਦੂਜੀ ਖਾਲੀ ਹੋ ਗਈ, ਤੀਜੀ ਖਾਲੀ ਹੋ ਗਈ, ਚੌਥੀ ਖਾਲੀ ਹੋ ਗਈ, ਪੰਜਵੀਂ ਖਾਲੀ ਹੋ ਗਈ, ਏਦਾਂ ਵਾਰੋ ਵਾਰੀ ਜਾਣੀਆਂ ਨੇ ਟਰਾਲੀਆਂ। ਤੇ ਆਹ ਚਲੋ ਐਤਕੀਂ ਥੋੜ੍ਹੇ ਟੋਏ ਪੂਰਤੇ ਆ, ਨਹੀਂ ਤੇ ਇਹਦੇ ਟੋਇਆਂ ਦਾ ਬਹੁਤ ਬੁਰਾ ਹਾਲ ਸੀਗਾ। ਜਦੋਂ ਕਿਤੇ ਮੀਂਹ ਮੂੰਹ ਪੈ ਜਾਏ, ਚਿੱਕੜ ਬਹੁਤ ਹੁੰਦਾ। ਹੁਣ ਆਹ ਯਾਰਡ ਖਾਲੀ ਪਿਆ ਸਾਰਾ ਇੱਧਰੋਂ, ਕਿਉਂਕਿ ਅਜੇ ਪਰਚੀ ਘੱਟ ਆ ਰਹੀ ਹੈ ਨਾ, ਅਜੇ ਸਿਲਾਈ ਸ਼ੁਰੂ ਹੋਈ ਹੈ ਤੇ ਕੰਮ ਪੂਰਾ ਜ਼ੋਰਾਂ ਤੇ ਨਹੀਂ ਹੈਗਾ। ਉਹ ਜਿੱਦਾਂ ਖਾਲੀ ਹੋਈ ਟਰਾਲੀ ਕਿਤੇ ਲੱਗੀ, ਉਹ ਕਿਸੇ ਦੀ ਉੱਥੇ ਖਲੋਤੀ ਹੈ। ਆਹ ਤੁਸੀਂ ਵੇਖ ਸਕਦੇ ਹੋ, ਉਹ ਟਰਾਲੀ ਖਿਲਾਰ ਗਿਆ, ਪਿੱਛੇ ਰਹਿ ਗਿਆ, ਕੋਈ ਆਇਆ ਨਹੀਂ ਹੋਣਾ ਖਾਲੀ ਕਰਾਉਣ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ, ਆਪਾਂ ਆਪਣੀ ਟਰਾਲੀ ਲਾ ਕੇ, ਤੇ ਆਪਾਂ ਵੀ ਹੁਣ ਆਪਣੀ ਇੱਥੇ ਟਰਾਲੀ ਲਾ ਕੇ ਆਪਣੀ ਵਾਰੀ ਦਾ ਇੰਤਜ਼ਾਰ ਕਰਾਂਗੇ। ਫਿਰ ਸਾਨੂੰ ਆਊਗਾ ਟੋਕਨ ਦਾ ਮੈਸੇਜ ਵੀ ਤੁਹਾਡਾ ਇੰਨੇ ਨੰਬਰ ਟਰਾਲੀ ਲੱਗ ਗਈ ਆ ਟੋਕਨ। ਫਿਰ ਅਸੀਂ ਉਹਨੂੰ ਵੈਬਸਾਈਟ ਤੇ ਚੈੱਕ ਕਰਾਂਗੇ, ਵੈਬਸਾਈਟ ਤੋਂ ਪਤਾ ਲੱਗ ਜਾਂਦਾ ਹੈ ਕਿੰਨਾ। ਬਾਕੀ ਗਰੁੱਪ 'ਚ ਵੀ WhatsApp ਤੇ ਮੈਸੇਜ ਮੂਸੇਜ ਆਉਂਦੇ ਰਹਿੰਦੇ ਜਨਤਾ ਦੇ ਵੀ ਇੰਨੀ ਵਾਰੀ ਹੋ ਗਈ, ਇੰਨੀ ਵਾਰੀ ਹੋ ਗਈ ਏ, ਕਿਹੜਾ ਯਾਰਡ ਚੱਲਦਾ ਪਿਆ। ਜਿੱਦਾਂ ਸਾਨੂੰ ਪਤਾ ਵੀ ਸਾਡਾ ਇੱਥੇ ਪੱਕੇ ਤੇ ਕੱਚੇ ਯਾਰਡ ਦੇ ਲੱਗਾ ਤਕਰੀਬਨ, ਇਹ ਵੀ ਪੱਕੇ ਯਾਰਡ 'ਚ ਹੀ ਆ। ਤੇ ਉਹਦੇ ਹਿਸਾਬ ਨਾਲ ਹੁਣ ਇੱਥੇ ਸਾਡੀ ਟਰਾਲੀ ਲੱਗ ਜਾਣੀ ਇਹਦੇ ਨਾਲ। ਫਿਰ ਇੱਥੇ ਲੱਭਣੀ ਪੈਂਦੀ ਟਰਾਲੀ ਆ ਕੇ ਵੀ ਸਾਡੀ ਟਰਾਲੀ ਹੈ ਕਿੱਥੇ। ਆਏ ਖੜ੍ਹਾ ਹੁੰਦਾ ਜੀ ਅੱਗੇ। ਵਾਹਿਗੁਰੂ। ਲਓ ਜੀ, ਪਹੁੰਚ ਗਏ ਜੇ। ਸਵਿੱਚਾਂ ਕਰ ਦਿਓ ਬੰਦ, ਮਾੜਾ ਇਹਨੂੰ ਵਿਸ਼ਰਾਮ ਦਿਓ, ਲੋ ਗੇਅਰ ਪਾ ਦਿਓ ਪਹਿਲਾ। ਚਲੋ ਜੀ, ਤੇ ਪਿਛਲੀ ਲਾਈਟ ਕਰ ਦਈਏ ਬੰਦ। ਲੋ ਜੀ, ਬਾਕੀ ਬਾਬਾ ਨਾਨਕ ਰਾਖਾ, ਗੁਰੂ ਰਾਮਦਾਸ ਮਿਹਰ ਕਰਨ। ਤੇ ਲੋ ਜੀ, ਆਪਾਂ ਪਹੁੰਚ ਗਏ ਜੀ। ਤੇ ਆਏ ਵੀ ਕਾਰ 'ਚ ਤੇ ਹੱਥ ਵੀ ਸੇਕਣ ਦੇ ਨੇ। ਸਾਡੇ ਹੱਥ ਵਾਲਾ ਹੱਥ ਏਦਾਂ ਹੋ ਗਏ।
ਟਰੈਕਟਰ ਕਾਫੀ ਦਾਬੂ ਆ।
ਆਹ ਟਰਾਲੀ ਪੂਰੀ ਦਾਬੂ ਆ। ਲੈ ਵੀ ਲੈ। ਆਏ ਟਾਪ ਗੇਅਰ 'ਚ ਹੀ ਆ।
ਆਹੋ, ਨਹੀਂ, ਅਸੀਂ ਤਾਂ ਥੱਲੇ ਨਹੀਂ ਆਉਣਾ।
ਲੋ ਜੀ।
ਮੋਨੂ ਲੱਗ।
ਉਹਨੇ ਸ਼ਦਾਈਆਂ ਨੇ ਕੀਤੀ।
ਆਹ ਭਰਾ ਟੁੱਟ ਗਿਆ ਉਹਦਾ। ਉਹ ਕੋਈ ਚੱਕਰ ਨਹੀਂ।
ਉਹ ਵੀ ਬੜਾ ਸਾਡੇ ਕੋਲ ਰਾਡ ਹੀ ਨਹੀਂ ਸੀ।
ਲੋ ਜੀ, ਆਪਾਂ ਆ ਗਏ ਆ, ਵਾਰੀ ਆ ਗਈ ਤੇ ਟਰਾਲੀਆਂ ਤੁਰ ਗਈਆਂ ਅੱਗੋਂ। ਤੇ ਪਾਵਰ ਸਟੀਅਰਿੰਗ ਕੀਤਾ। ਬਾਕੀ ਆ ਹੁਣ ਵਾਰੋ ਵਾਰੀ ਤੁਰੀ ਜਾਂਦੇ ਅੱਗੇ ਪਿੱਛੇ ਜਾ ਕੇ, ਕਿਉਂਕਿ ਕਈ ਆਏ, ਕਈ ਨਹੀਂ ਆਏ, ਕਈ ਪਹਿਲਾਂ ਲੈ ਗਏ ਟਰਾਲੀਆਂ ਕੱਢ ਕੇ। ਅਸੀਂ ਵੀ ਥੋੜ੍ਹਾ ਲੇਟ ਹੀ ਆ ਜਿੱਦਾਂ, ਪਰ ਅਜੇ ਕੋਈ ਵਾਰੀਆਂ ਤਾਂ ਰਾਹ ਚੱਲਣ ਦੀਆਂ ਨੇ। ਬਾਕੀ ਤੁਹਾਨੂੰ ਵਿਖਾਉਂਦੇ ਆ। ਹਾਂ, ਇਹ ਤਾਂ ਸਿੱਧਾ ਕਰ ਲਓ। ਬਾਕੀ ਆਰਾਮ ਆਰਾਮ ਨਾਲ ਜਾਣ ਦਿੰਦੇ ਆ, ਐਡੀ ਕਿਹੜੀ ਕਾਹਲੀ ਏ। ਪਿੱਛੇ ਹੈਗੀ ਭਲਾ ਟਰਾਲੀ ਇਹਦੇ? ਲੋ ਜੀ, ਇੱਥੋਂ ਹੁਣ ਵਾਰੋ ਵਾਰੀ ਆਪਣੇ ਵੀ ਟਰਨ ਬਾਈ ਟਰਨ ਬਾਈ ਚੱਲੀ ਜਾਂਦੀਆਂ ਟਰਾਲੀਆਂ ਗਾਂਹ ਗਾਂਹ ਨੂੰ। ਤੇ ਗੰਨਾ ਉੱਪਰ ਆਇਆ ਪਿਆ ਪੂਰਾ। ਇਹ ਆਹ ਹਾਰਵੈਸਟਰ ਵਾਲੀਆਂ ਟਰਾਲੀਆਂ ਨੇ। ਤੇ ਆਹ ਹਾਰਵੈਸਟਰ ਟਰਾਲੀ ਛੇਤੀ ਖਾਲੀ ਹੋ ਜਾਂਦੀ ਹੈ। ਆਹ ਸਾਹਮਣੇ ਜਾਣਾ ਆਪਾਂ, ਉੱਥੇ ਖਾਲੀ ਹੋਣੀ ਆ ਜਾ ਕੇ। ਆਪਾਂ ਆ ਗਏ ਆ ਗੇਟ ਤੇ, ਤੇ ਸਾਹਮਣੇ ਕੰਡਾ ਤੇ ਕੰਡੇ ਦੇ ਨਾਲ ਇੱਕ ਖਾਲੀ ਕੰਡਾ ਆ। ਤਾਂ ਇੱਥੋਂ ਖਾਲੀ ਪਹਿਲਾਂ ਕੰਡਾ ਕਰਾਵਾਂ, ਕੰਡਾ ਕਰਾ ਕੇ ਟਰਾਲੀਆਂ ਖਾਲੀ ਹੋਣੀਆਂ। ਆਪਾਂ ਉੱਥੇ ਕਰਾਵਾਂਗੇ ਲੋਡ, ਅਨਲੋਡ ਕਰਾਵਾਂਗੇ ਜੈਕ ਤੇ। ਆਹ ਤੁਸੀਂ ਸਾਹਮਣੇ ਦੇਖ ਸਕਦੇ ਮਿੱਲ ਦਾ ਸਿਸਟਮ ਕਿੱਦਾਂ ਆ। ਲਓ ਜੀ, ਹੁਣ ਕੰਡੇ ਤੇ ਆਪਣੀ ਵਾਰੀ ਆ ਗਈ ਆ। ਉਹ ਟਰਾਲੀ ਪਹਿਲਾਂ ਉਤਰੂਗੀ, ਫੇਰ ਆਪਾਂ ਕੰਡੇ ਤੇ ਚਾੜ੍ਹਾਂਗੇ। ਤੇ ਆਹ ਵੇਖਿਆ, ਹੁਣ ਫਿਰ ਉਹਨੇ ਕਹਿਣਾ ਵੀ ਲਿਆ ਬਈ ਕੰਡੇ ਤੇ। ਫਿਰ ਜਾ ਕੇ ਕੰਡੇ ਤੇ ਖੜ੍ਹੀ ਕਰ ਦੇਣੀ ਆ ਤੇ ਪਰਚੀ ਦੇ ਕੇ ਉਹਨੇ ਭਰ ਦੇਣੀ ਸਾਨੂੰ। ਇਹ ਹੋਇਆ 192 ਕੁਆਂਟਲ 75 ਕਿਲੋ। ਲੋ ਜੀ, ਹੁਣ ਉੱਥੋਂ ਕਰਨੇ ਰੱਸੇ ਖੋਲ੍ਹਣੇ ਆ ਤੇ ਫਿਰ ਉੱਥੇ ਜਾਣਾ ਵਾ। ਵੇਖੋ ਜੀ, ਚੈੱਕ ਕਰਤਾ ਜੀ, ਰੱਬ ਵੱਲ ਨੂੰ ਮੂੰਹ ਕਰਤਾ ਜੀ ਉਹਦਾ। ਆਪਾਂ ਵੀ ਇੱਥੇ ਖਾਲੀ ਕਰਾਉਣਾ, ਬਾਕੀ ਇੱਧਰ ਕਰਾਉਂਦੇ ਆ ਖਾਲੀ ਕੁੰਡੀਆਂ ਥੱਲੇ ਵੇਖੋ। ਹੁਣ ਆਪਾਂ ਰੱਸੇ ਖੋਲ੍ਹੀਏ, ਫਿਰ ਤੁਹਾਨੂੰ ਦਿਖਾਉਂਦੇ ਆ ਅੱਗੇ ਕਿੱਦਾਂ ਆ। ਰੱਸਾ ਖੋਲ੍ਹੋ, ਕਿੱਲ ਜਿਹਾ ਲੈ ਲਈਏ ਤੇ ਇਹ ਹੁਣ ਚੱਲੀ ਜਾਂਦਾ ਇੱਧਰ ਨੂੰ, ਆਪਾਂ ਇੱਥੇ ਖੜ੍ਹਾ ਕਰ ਦੇਣਾ। ਆਹ ਕਟਰ ਚੱਲਦਾ ਪਿਆ। ਲੈ ਵੀ ਆਪਣੀ ਵਾਰੀ ਆ ਗਈ ਆ ਤੇ ਆਪਾਂ ਹੁਣ ਕਰਦੇ ਆਂ ਹੌਲੀ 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 ਹੌਲੀ। ਉਹ ਚੈੱਕ ਕਰੂਗਾ ਥੱਲੇ ਪਹਿਲਾਂ। ਉਹ ਕਰਦੇ ਚੈੱਕ ਥੱਲੇ ਤੇ ਹੁਣ ਆਪਾਂ ਨੇ ਲਿਆਓ। ਸੰਗਲ ਪਾ ਦੇਣ ਲੱਗੇ ਨੇ। ਹੁਣ ਸੰਗਲ ਪਾਈ ਜਾਣੇ ਆ। ਆ ਇਹਨੂੰ ਤੁਸੀਂ ਪਹਿਲਾਂ ਹੀ ਵੇਖਿਆ ਹੋਣਾ ਵੀਡੀਓ ਦੇ ਵਿੱਚ ਬੰਦੇ ਨੇ। ਆ ਮਾਰਿਆ ਚੁੱਕ ਕੇ ਇਹਨੇ। ਆ ਗਿਆ ਤੇਰਾ ਸੀਨ ਪੂਰਾ ਵਿੱਚ। ਨਹੀਂ ਨਾ ਸੁਧਰਿਓ। ਸੰਗਲ ਤੇ ਪਾ ਤੇ ਤਾਂ ਇਹਨਾਂ ਨੇ ਪਿੱਛੇ ਪਾ ਤੇ। ਆਹ ਸਾਹਮਣੇ ਜਾਂਦਾ ਕਟਰ ਦੇ ਵਿੱਚ, ਖਿੱਚੀ ਜਾਂਦਾ, ਖਿੱਚੀ ਜਾਂਦਾ। ਇੱਥੇ ਆਪਰੇਟਰ ਇਹਦਾ ਕੰਟਰੋਲ ਕਰ।
ਚੱਕਤਾ ਜੀ। ਆਹ ਆ ਗਿਆ RPM metre ਵੀ ਸਪੀਡ ਕਿੰਨੀ ਹੈ, ਬਾਕੀ ਵੱਖਰਾ ਆ, ਕੰਟਰੋਲਰ ਵੱਖਰਾ ਆ। ਤੇ ਚੱਲ ਮੇਰੇ ਭਾਈ, ਚੱਲ ਮੇਰੇ ਭਾਈ। ਸਭ ਤੋਂ ਜ਼ਿਆਦਾ ਰਿਸਕ ਇੱਥੇ ਡਾਲੇ ਤੇ ਹੁੰਦਾ ਹੈ, ਕਿਉਂਕਿ ਡਾਲੇ ਤੇ ਵਜ਼ਨ ਬਹੁਤ ਜ਼ਿਆਦਾ ਆ ਜਾਂਦਾ ਹੈ। ਉਸ ਚੀਜ਼ ਦਾ ਬਹੁਤ ਰਿਸਕ ਹੁੰਦਾ ਮਤਲਬ। ਉੱਥੇ ਹੁੰਦੀਆਂ ਐਵੇਂ ਕੁੰਡੀਆਂ ਕਰਦੀਆਂ ਟਰਾਲੀ। ਖਾਲੀ ਕਰ ਦੇ ਸਾਰੀ ਇੱਥੇ। ਕਰ ਦੇ, ਕਰ ਦੇ। ਹੁਣ ਸਾਰਾ ਤੇਰੇ ਹੱਥ 'ਚ ਹੀ ਕੰਮ ਹੈ। ਮੂੰਹ ਨਹੀਂ ਖਾਲੀ ਕਰਦਾ ਹੈਗਾ, ਟਰਾਲੀ ਖਾਲੀ ਕਰ ਦੇ। ਚੱਲ, ਚੱਲ ਗਈ ਟਰਾਲੀ ਸਾਰੀ। ਆਹ ਕਰ ਦੇ। ਸਪੀਡ ਵਧਾ ਤੀ, ਕਿੰਨਾ ਜਾਂਦਾ ਮਿੰਟੋ ਮਿੰਟ। ਪੂਰੀ ਟਰਾਲੀ ਦੀ ਟਰਾਲੀ ਚੱਲ ਗਈ ਇੱਥੇ। ਹੁਣ ਪਤਾ ਲੱਗਣਾ ਇਹਨੂੰ। ਆ ਗਈ ਪੂਰੀ ਟਰਾਲੀ, ਟਰਾਲੀ ਪੂਰੀ। ਜਿੱਦਾਂ ਪਈ ਉਦਾਂ ਚੱਲ ਗਈ ਉੱਥੇ।
ਇਹ ਤੇ ਖਾਲੀ ਹੋ ਗਈ ਤੇ ਹੁਣ ਜਿਹੜਾ ਪਿੱਛੇ ਰਹਿ ਗਏ ਥੋੜ੍ਹੇ ਜਿਹੇ, ਇਹ ਹੁਣ ਉਹ ਤੋਂ ਥੱਲੇ ਖਾਲੀ ਕਰਾਉਂਦੇ ਆ। ਸਾਰੇ ਹੁਣ ਇੱਧਰ ਹੀ ਵੇਟ ਕਰਨ ਦੇ ਨੇ ਲਾਈਨਾਂ ਦੀ। ਤੇ ਆਹ ਦਿਖਾਉਂਦਾ ਫਿਰ ਵੀਡੀਓ ਦੇ ਵਿੱਚ ਦਿਖਾਉਂਦਾ ਤੁਹਾਨੂੰ ਮੈਂ। ਹਾਂ, ਇੱਧਰ ਅੱਗੇ ਆ ਵੀ ਹੁਣ ਇੱਥੋਂ ਖੰਡ ਦਾ ਪ੍ਰੋਸੈਸ ਸ਼ੁਰੂ ਹੋ ਜਾਂਦਾ, ਇੱਥੋਂ ਰਸ ਕੱਢਣੀ ਸ਼ੁਰੂ ਕਰ ਦਿੰਦੇ ਆ। ਇੱਕ ਨਾ ਰਸ ਕੱਢਣਾ, ਉੱਥੋਂ ਕਰ ਕਰਕੇ ਬੋਇਲਰਾਂ 'ਚ ਜਾਣਾ, ਅਗਾਂਹ ਕੰਮ ਕਰਨਾ ਇਹਨਾਂ ਨੇ। ਮਾਰਾਂਗੇ ਚੱਕਰ ਕਿਸੇ ਦਿਨ ਅੰਦਰ ਵੀ, ਵਿਖਾਵਾਂਗੇ ਹੌਲੀ ਹੌਲੀ ਤੁਹਾਨੂੰ ਸਾਰਾ। ਲਓ ਜੀ, ਉੱਥੋਂ ਕਰਵਾ ਲਈ ਆਪਾਂ ਪਰਚੀ ਤੇ ਲਵਾ ਲਿਆ ਨੰਬਰ। ਹੁਣ ਆਪਣਾ ਕੰਮ ਨਿਬੜ ਗਿਆ, ਆਪਾਂ ਹੁਣ ਕੰਡਾ ਕਰਾਉਣਾ ਬਸ ਖਾਲੀ। ਬਹੁਤ ਘੱਟਾ ਖੁੱਲੀ ਆ। ਤੇ ਆਹ ਡੇ ਪਰ ਤੇ ਹੁਣ ਉਹ ਭਾਊ ਕਰੂਗਾ। ਇਹਦੇ ਵਿੱਚ ਕਰਦੇ ਆ ਸਾਰੇ। ਇਹਨਾਂ ਨੇ ਹੁਣ ਇੱਥੋਂ ਬਹੁਤ ਘੱਟਾ ਪਾਉਂਦੇ। ਹੁਣ ਕਰੂਗਾ, ਆ ਗਈ, ਇੱਧਰ ਨੂੰ ਆ ਗਈ ਖੁੱਲੀ। ਭਰ ਕੇ ਵਿੱਚੋਂ ਚੁੱਕ ਲੈਣੀ ਇਹਨੇ ਵਿੱਚ ਇੱਕਦਮ ਨਾਲ। ਚਲੋ। ਇਹਨੂੰ ਇੱਥੋਂ ਕਰਕੇ ਖਾਲੀ ਨਾ, ਉਹਦੇ ਵਿੱਚ ਆ ਗਏ ਗੰਨੇ ਸਾਰੇ ਵਿੱਚ। ਆਹ ਜਿਹੜੇ ਰਹਿ ਗਏ ਨਾ, ਹੱਥਾਂ ਨਾਲ ਖਾਲੀ ਕਰ ਦੇਣੇ ਆ। ਆਪਾਂ ਉੱਥੇ ਨਾ ਅੱਗੇ ਪਰਚੀ ਦੇ ਕੇ ਮਾੜਾ ਜਿਹਾ ਨੰਬਰ ਲਵਾ ਲਈਏ। ਉਹ ਵੀ ਨੰਬਰ ਲਵਾਉਣਾ ਵੀ ਜ਼ਰੂਰੀ ਹੁੰਦਾ ਜਿੱਦਾਂ।
ਉਹ ਪਰਚੀ ਦੇਣੀ ਆ ਆਪਾਂ ਅੰਦਰ। ਭਾਊ ਨੇ ਦਫ਼ਤਰ ਬਣਾਇਆ ਅੰਦਰ ਪੂਰਾ ਬੰਦ। ਇੱਥੇ ਹੋਣਾ ਜੀ ਖਾਲੀ ਕੰਡਾ ਤੇ ਆ ਗਿਆ ਭਾਊ ਅੰਦਰ। ਅੰਦਰ ਹੈ ਨਹੀਂ ਗਾ ਮੁੰਡਾ, ਉਧਰ ਲੱਗਾ। ਓਏ ਸਾਨੂੰ ਆਹ ਪਰਚੀ ਫਾਈਨਲ ਮਿਲ ਗਈ, ਕੰਮ ਨਿਬੜ ਗਿਆ ਸਾਰਾ। ਤਾਂ ਬਾਕੀ ਤੁਸੀਂ ਵੇਖ ਸਕਦੇ ਹੁਣ ਆਪਾਂ ਇੱਥੇ। ਧੰਨਵਾਦ ਤੁਹਾਡਾ ਸਾਰਿਆਂ ਦਾ ਜੀ। ਇੱਥੋਂ ਹੁਣ ਨਿਕਲਣਾ ਬਾਹਰ ਨੂੰ ਤੇ ਆਪਣੀ ਵੀਡੀਓ ਇੱਥੇ ਖਤਮ ਕਰਦੇ।